ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਆਪਣਾ Sandhu Talwandi Sabo. ਬਾਈ, ਆਪਾਂ ਪਹੁੰਚੇ ਅੱਜ ਬੁੱਧਵਾਰ ਟਰੈਕਟਰ ਮੰਡੀ ਤੇ, ਵੀਡੀਓ ਕਰਾਂਗੇ ਆਪਾਂ ਕਵਰ। ਤੇ ਬਾਈ ਕਿ ਜਿਹੜੇ ਮੇਰੇ ਵੀਰ ਭਾਈ ਆਪਣੇ ਚੈਨਲ ਤੇ ਨਵੇਂ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਕਿ ਆਪਣੇ ਨਾਲ ਬਾਈ ਹੋਰ ਜੁੜ ਸਕਣ ਤੇ ਆਪਣੇ ਦਿੱਤੀਆਂ ਵੀਡੀਓ ਦਾ ਫਾਇਦਾ ਉਠਾ ਸਕਣ ਤੇ ਟਰੈਕਟਰ ਖਰੀਦ ਸਕਣ। ਤੇ ਬਾਈ ਦੂਜੀ ਗੱਲ, ਜੇ ਕਿਸੇ ਨੇ ਟਰੈਕਟਰ ਖਰੀਦਣਾ ਹੋਵੇ ਤੇ ਤੁਸੀਂ ਆਪਣੇ ਨਾਲ ਵੀ ਸੰਪਰਕ ਕਰ ਸਕਦੇ ਹੋ, ਤੇ ਆਪਣੇ ਕੋਲ ਵੀ ਟਰੈਕਟਰ ਘਰੇ ਖੜੇ ਹੁੰਦੇ ਆ ਵਪਾਰੀਆਂ ਦੇ। ਤੇ ਤੁਹਾਨੂੰ ਵਿਖਾਉਣੇ ਆਪਾਂ ਪਹਿਲਾ, ਆਪਣੇ ਕੋਲ ਪਹਿਲਾ ਟਰੈਕਟਰ ਆਇਸ਼ਰ ਦੋ ਹਜ਼ਾਰ ਪੰਦਰਾਂ ਮਾਡਲ ਆ। ਟਰੈਕਟਰ ਤੁਸੀਂ ਵੇਖਣਾ, ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ਼ ਹੈਗੀ, ਬਾਹਰ ਪੰਪ ਆ, ਪੰਜਾਬ ਨੰਬਰ ਆ ਪੀ ਬੀ ਤੀਹ ਐਨ। ਬਾਕੀ ਟਰੈਕਟਰ ਦੀ ਕੰਡੀਸ਼ਨ ਸਾਡੀ ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ਼ ਹੈਗੀ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰਕੇ, ਸੱਠ ਤੋਂ ਸੱਤਰ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਟਰੈਕਟਰ ਬਿਲਕੁਲ ਸਾਫ਼। ਡਿਮਾਂਡ ਜਿਹੜੀ ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਇਹ ਤੋਂ ਬਾਅਦ ਆਪਣੇ ਕੋਲੇ ਫੇਰ ਆਇਸ਼ਰ ਮਾਡਲ ਦੋ ਹਜ਼ਾਰ ਚੌਦਾਂ, ਟਰੈਕਟਰ ਸਾਰਾ ਓਰੀਜਨਲ ਆ ਤੇ ਜਿਹੜੇ ਟਰੈਕਟਰ ਦੇ ਟਾਇਰ ਆ ਪੈਂਤੀ ਤੋਂ ਚਾਲੀ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਚਾਰੇ। ਇਹਦਾ ਵੀ ਬਾਹਰ ਪੰਪ ਹੈਗਾ। ਟਰੈਕਟਰ ਬਾਕੀ ਸਾਫ਼ ਆ, ਓਰੀਜਨਲ ਟਰੈਕਟਰ ਸਾਰਾ। ਡਿਮਾਂਡ ਹੈ ਇੱਕ ਲੱਖ ਤੇ ਨੜਿਨਵੇਂ ਹਜ਼ਾਰ ਰੁਪਇਆ, ਪੰਜਾਬ ਨੰਬਰ ਆ ਪੀ ਬੀ ਤੇਰਾਂ। ਬਾਕੀ ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ਼ ਹੈਗੀ। ਇਹ ਤੋਂ ਬਾਅਦ ਆਪਣੇ ਕੋਲ ਫੇਰ ਆਇਸ਼ਰ ਆ ਗਈ, ਮਾਡਲ ਦੋ ਹਜ਼ਾਰ ਸਤਾਰਾਂ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਅੱਸੀ ਤੋਂ ਨੱਬੇ ਪੈਸੇ ਟਰੈਕਟਰ ਦੇ ਟਾਇਰ ਪਏ ਚਾਰੇ। ਟਰੈਕਟਰ ਬਿਲਕੁਲ ਸਾਫ਼ ਆ, ਚੰਗੀ ਕੰਡੀਸ਼ਨ ਦਾ, ਪੂਰਾ ਸਾਫ਼ ਟਰੈਕਟਰ ਹੈਗਾ। ਤੇ ਡਿਮਾਂਡ ਜਿਹੜੀ ਦੋ ਲੱਖ ਤੇ ਸੱਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਦੋ ਹਜ਼ਾਰ ਸਤਾਰਾਂ ਮਾਡਲ ਆ। ਇਹ ਤੋਂ ਬਾਅਦ ਆਪਣੇ ਕੋਲੇ ਫੇਰ ਆਇਸ਼ਰ ਆਈ, ਮਾਡਲ ਦੋ ਹਜ਼ਾਰ ਚੌਦਾਂ, ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, ਸਾਰਾ ਟਰੈਕਟਰ ਓਰੀਜਨਲ ਆ। ਪੈਂਤੀ ਤੋਂ ਚਾਲੀ ਪੈਸੇ ਟਰੈਕਟਰ ਦੇ ਟਾਇਰ ਪਏ ਆ ਚਾਰੇ। ਟਰੈਕਟਰ ਬਿਲਕੁਲ ਸਾਫ਼ ਆ, ਚੰਗੀ ਕੰਡੀਸ਼ਨ ਆ, ਸਾਰਾ ਟਰੈਕਟਰ ਓਰੀਜਨਲ ਆ। ਡਿਮਾਂਡ ਹੈ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਇਆ, ਪੰਜਾਬ ਨੰਬਰ ਪੀ ਬੀ ਇਕੱਤੀ। ਇਹ ਤੋਂ ਬਾਅਦ ਫਿਰ ਆਇਸ਼ਰ ਆਈ, ਮਾਡਲ ਦੋ ਹਜ਼ਾਰ ਚੌਦਾਂ, ਇਹ ਵੀ ਪੰਜਾਬ ਨੰਬਰ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਦੇ ਵੀ ਟਾਇਰ ਪੈਂਤੀ ਤੋਂ ਚਾਲੀ ਪੈਸੇ ਪਏ ਆ, ਮੂਹਰਲੇ ਟਾਇਰ ਅੱਸੀ ਤੋਂ ਨੱਬੇ ਪੈਸੇ। ਟਰੈਕਟਰ ਬਿਲਕੁਲ ਸਾਫ਼ ਆ, ਚੰਗਾ ਟਰੈਕਟਰ ਆ, ਓਰੀਜਨਲ ਟਰੈਕਟਰ ਆ ਸਾਰਾ।
ਘਰੋਂ ਜੌਂਡੀਅਰ
ਡਿਮਾਂਡ ਆ ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਇਆ, ਪੰਜਾਬ ਨੰਬਰ ਆ ਪੀ ਬੀ ਉੱਨੀ। ਇਹ ਤੋਂ ਬਾਅਦ ਆਪਣੇ ਕੋਲ ਫੇਰ ਆਇਸ਼ਰ ਆਈ, ਮਾਡਲ ਦੋ ਹਜ਼ਾਰ ਚੌਦਾਂ, ਪੰਜਾਬ ਨੰਬਰ ਆ ਪੀ ਬੀ ਉੱਨੀ। ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ਼ ਆ ਤੇ ਇਹਦੇ ਟਰੈਕਟਰ ਦੇ ਟਾਇਰ ਰੇਟ ਚਾਲੀ ਤੋਂ ਪੰਜਾਹ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਟਰੈਕਟਰ ਸਾਰਾ ਓਰੀਜਨਲ ਆ, ਸਾਫ਼ ਕੰਡੀਸ਼ਨ ਆ, ਪੂਰਾ ਚੰਗਾ ਟਰੈਕਟਰ ਆ। ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਪੰਜਾਬ ਨੰਬਰ ਚੌਦਾਂ ਮਾਡਲ। ਇਹ ਤੋਂ ਬਾਅਦ ਆਇਸ਼ਰ ਇੱਕ ਹੋਰ ਆਈ, ਇਹ ਵੀ ਮਾਡਲ ਦੋ ਹਜ਼ਾਰ ਚੌਦਾਂ, ਇਹ ਵੀ ਟਰੈਕਟਰ ਸਾਰਾ ਓਰੀਜਨਲ ਆ, ਚੰਗੀ ਇਹਦੀ ਵੀ ਕੰਡੀਸ਼ਨ ਫੁੱਲ।
ਤੇ ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਸੱਠ ਤੋਂ ਸੱਤਰ ਪੈਸੇ ਟਰੈਕਟਰ ਦੇ ਟਾਇਰ ਪਏ ਚਾਰੇ। ਟਰੈਕਟਰ ਬਿਲਕੁਲ ਸਾਫ਼ ਆ, ਚੰਗੀ ਕੰਡੀਸ਼ਨ ਆ। ਦੋ ਲੱਖ ਰੁਪਇਆ ਪੂਰੀ ਡਿਮਾਂਡ ਆ ਇਹ ਟਰੈਕਟਰ ਦੀ। ਇਸ ਤੋਂ ਬਾਅਦ ਆਪਣੇ ਕੋਲ ਫੇਰ ਆਇਸ਼ਰ ਮਾਡਲ ਹੈਗਾ ਦੋ ਹਜ਼ਾਰ ਨੌਂ, ਹਰਿਆਣਾ ਨੰਬਰ ਐਚ ਆਰ। ਟਰੈਕਟਰ ਬਿਲਕੁਲ ਸਾਫ਼ ਆ, ਚੰਗੀ ਕੰਡੀਸ਼ਨ ਆ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਸੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਟਾਇਰ ਪਏ ਆ। ਟਰੈਕਟਰ ਪੂਰਾ ਸਾਫ਼ ਆ, ਚੰਗੀ ਕੰਡੀਸ਼ਨ ਆ। ਇੱਕ ਲੱਖ ਤੇ ਬਹੱਤਰ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਇਸ ਤੋਂ ਬਾਅਦ ਹੈਗੀ ਸਵਰਾਜ ਅੱਠ ਸੌ ਪਚਵੰਜਾ, ਪੰਜਾਬ ਨੰਬਰ ਪੀ ਬੀ ਤੇਰਾਂ, ਮਾਡਲ ਹੈਗਾ ਉੱਨੀ ਸੌ ਇਕਾਨਵੇਂ। ਪੰਪ ਅੰਦਰ ਹੀ, ਟਰੈਕਟਰ ਸਾਰਾ ਓਰੀਜਨਲ ਆ। ਟਰੈਕਟਰ ਦੇ ਟਾਇਰ ਜਿਹੜੇ ਪੰਜਾਹ ਤੋਂ ਸੱਠ ਪੈਸੇ ਟਰੈਕਟਰ ਦੇ ਟਾਇਰ ਪਏ ਆ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਤੇ ਉਣਾਹਠ ਹਜ਼ਾਰ ਰੁਪਇਆ ਡਿਮਾਂਡ ਆ। ਇਕਾਨਵੇਂ ਮਾਡਲ, ਟਰੈਕਟਰ ਪੂਰਾ ਚੰਗਾ, ਸਾਰਾ ਟਰੈਕਟਰ ਓਰੀਜਨਲ, ਚੰਗੀ ਕੰਡੀਸ਼ਨ ਆ।